ਪਟਿਆਲਾ ਵਿਖੇ ਲਗਭਗ 2 ਤੋਂ 2.5 ਕਰੋੜ ਰੁਪਏ ਦੀ ਚੋਰੀ ਜਿਹੜੀ ਹੈ ਉਹ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਮਾਮਲੇ ਦੇ ਬਾਰੇ ਪਟਿਆਲਾ ਦੇ ਇੱਕ ਨੰਬਰਦਾਰ ਕਰਮਜੀਤ ਸਿੰਘ ਚੌਹਾਨ ਨੇ ਦੱਸਿਆ ਕਿ ਉਹਨਾਂ ਦੇ ਵੱਡੇ ਬੇਟੇ ਦੀ ਦੇਰ ਰਾਤ ਫਲਾਈਟ ਸੀ, ਜਿਸ ਨੂੰ ਛੱਡ ਕੇ ਉਹ ਵਾਪਸ ਜਦ ਆਏ ਤੇ ਕੰਮ ਵਾਲੀ ਨੇ ਦੱਸਿਆ ਕਿ ਘਰ ਖੋਲ੍ਹਿਆ ਤਾਂ ਕਮਰੇ ਦੇ ਵਿੱਚ ਸਾਰਾ ਸਮਾਨ ਖਿਲਰਿਆ ਹੋਇਆ ਸੀ। ਕਰਮਜੀਤ ਨੇ ਦੱਸਿਆ ਕਿ ਨਕਦੀ ਸਮੇਤ ਗਹਿਣਿਆਂ ਤੋਂ ਇਲਾਵਾ ਵਿਦੇਸ਼ੀ ਕਰੰਸੀ ਯੂਰੋ ਵੀ ਇੱਥੇ ਮੌਜੂਦ ਸੀ। ਉਹਨਾਂ ਮੁਤਾਬਿਕ 2 ਤੋਂ 2.5 ਕਰੋੜ ਰੁਪਏ ਦੇ ਵਿੱਚ ਇਹ ਚੋਰੀ ਹੈ ਜੋ ਘਟਨਾ ਵਾਪਰੀ ਹੈ। ਹਾਲਾਂਕਿ ਉਹਨਾਂ ਦੇ ਮੁਤਾਬਕ ਘਰ ਦੇ ਸੀਸੀਟੀਵੀ ਕੈਮਰੇ ਬੰਦ ਪਏ ਸੀ।
ਛੋਟਾ ਬੇਟਾ ਮੇਰੇ ਨਾਲ ਰਹਿੰਦਾ, ਉਹ ਰਾਤੀ ਚਲਾ ਗਿਆ ਸੀ ਲੈਣ ਉਹਨੂੰ। ਕੈਮਰੇ ਮੇਰੇ ਕੱਲ੍ਹ ਦੇ ਬੰਦ ਪਏ, ਕੈਮਰੇ ਆਲਰੇਡੀ ਲੱਗੇ ਹੋਏ ਸਾਡੇ ਮਕਾਨ 'ਚ। ਤੇ ਸਵੇਰੇ ਜਦੋਂ ਸਾਡੇ ਕੰਮ ਵਾਲੀ ਸਫਾਈਆਂ ਕਰਨ ਵਾਲੀ ਆਈ ਤਾਂ ਉਸਨੇ ਦੱਸਿਆ ਵੀ ਆਪਣਾ ਸਾਰਾ ਕੁਝ ਪੱਟਿਆ ਪਿਆ ਜੀ ਅੰਦਰੋਂ। ਜਦੋਂ ਅਸੀਂ ਦੇਖਿਆ ਤਾਂ ਦਰਾਜ, ਲੋਕਰ ਸਾਰਾ ਕੁਝ ਪੱਟ ਕੇ ਕੋਈ ਬੰਦਾ ਚੋਰੀ ਕਰਕੇ ਪਿੱਛੋਂ ਵਿੰਡੋ ਪੱਟ ਕੇ ਨਿਕਲ ਗਿਆ ਜੀ।
ਕਿੰਨੇ ਕੁ ਦੀ ਚੋਰੀ ਹੋਈ ਹੈ ਕੀ?
ਚੋਰੀ ਦੇ ਵਿੱਚ ਗਹਿਣੇ ਗੱਟੇ ਸੀਗੇ ਜੀ, ਕੋਈ ਕੈਸ਼ ਸੀਗਾ, ਕੋਈ ਯੂਰੋ ਸੀਗੇ ਜੀ।
ਕਿੰਨੇ ਕੁ
ਅਪਰੋਕਸੀਮੇਟ 2.5-3 ਕਰੋੜ ਰੁਪਏ ਜੀ।
ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੂੰ ਰਿਪੋਰਟ ਕਰਤੀ ਸੀਗੀ ਜੀ।
ਆ ਗਏ?
ਪੁਲਿਸ ਆ ਗਈ ਜੀ।
ਕੀ ਲੱਗਦਾ ਕਿ ਨਹੀਂ ਕਿ ਕਿੰਨੇ ਬੰਦੇ ਕੋਈ ਆਏ ਕੈਮਰੇ ਦੇ ਆਸ-ਪਾਸ ਹੋਰ ਕੈਮਰੇ?
ਪੁਲਿਸ, ਸਾਡੇ ਕੈਮਰੇ ਬੰਦ ਹੈ, ਬਾਕੀ ਹੁਣ ਪੁਲਿਸ ਜਾਂਚ ਕਰੂਗੀ, ਪਤਾ ਲੱਗ ਜਾਊਗਾ ਜੀ।
ਕੋਈ ਸ਼ੱਕ ਵਗੈਰਾ ਕਿਸੇ ਦੇ?
ਸ਼ੱਕ ਹੁਣ ਐਵੇਂ ਕਿਸੇ ਦਾ ਨਾਮ ਲਿਆ ਨਹੀਂ ਜਾਂਦਾ ਜੀ, ਬਾਕੀ ਜੋ ਹੋਊਗਾ ਮੌਕੇ ਤੇ ਪਤਾ ਲੱਗ ਜਾਊਗਾ।
ਆਏ ਕਿੱਥੋਂ ਸੀ ਚੋਰ ਕੁਛ?
ਚੋਰ ਹੁਣ ਸਾਨੂੰ ਇਸ ਬਾਰੇ ਕੁਝ ਪਤਾ ਨਹੀਂ, ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਜੀ। ਖਿੜਕੀ ਪੱਟੀ ਹੈ ਜੀ।
ਖਿੜਕੀ ਰਾਹੀਂ?
ਖਿੜਕੀ ਰਾਹੀਂ ਵੜੇ ਜੀ।
ਕਟਰ ਨਾਲ ਕੱਟਿਆ ਲੱਗ ਰਿਹਾ ਕੀ?
ਇਹ ਕਟਰ ਨਾਲ ਕੱਟਿਆ, ਬਰਾਦਾ ਮੌਕੇ ਤੇ ਮੌਜੂਦ ਪਿਆ ਜੀ।
ਕੋਈ ਜਿਹੜੀ ਜਗ੍ਹਾ ਚੋਰੀ ਹੋਈ, ਕਿੰਨੀ ਕੁ ਚੋਰੀ ਹੋਈ?
ਇਹ ਪਿੰਡ ਚੌਰਾ ਹੈ। ਇੱਥੇ ਮੇਰੇ ਹੁਣ ਫੋਨ ਆਇਆ ਸੀ ਸਾਡੇ ਇੰਸਪੈਕਟਰ ਸਾਹਿਬ ਦਾ ਵੀ ਇਹ ਇੱਕ ਦੇ ਆਪਣੇ ਬਾਕੀ ਦੇ ਸਾਰੇ ਘਰ ਦੇ ਘਰ ਹੀ ਸੀਗੇ, ਇੱਕ ਬੱਚੇ ਨੂੰ ਲੈਣ ਗਏ ਹੋਏ ਸੀਗੇ, ਇਹਨਾਂ ਦਾ ਕੋਈ ਬਾਹਰੋਂ ਆਇਆ ਸੀ ਇਟਲੀ, ਉਹ ਤੋਂ ਲੈਣ ਗਏ ਸੀ ਤੇ ਉਸੇ ਕਮਰੇ 'ਚ ਹੀ ਚੋਰੀ ਹੋਈ ਹੈ। ਉਹਨਾਂ ਨੇ ਹੋਰ ਕੁਝ ਨਹੀਂ ਛੇੜਿਆ। ਮੈਂ ਮੌਕਾ ਵੇਖਿਆ, ਗੇਟ 'ਚੋਂ ਅੰਦਰ ਵੜ ਕੇ ਮਤਲਬ ਵੀ ਜਿਵੇਂ ਐ ਲੱਗਦਾ ਬੰਦੇ ਨੂੰ ਕੁਝ ਪਤਾ ਹੀ ਹੁੰਦਾ ਚੋਰ ਨੂੰ ਵੀ ਇੱਥੋਂ ਹੀ ਚੋਰੀ ਕਰਨੀ ਹੈ, ਐਦਾਂ ਮੌਕੇ ਤੇ ਦੇਖਣ ਨੂੰ ਐ ਲੱਗ ਰਿਹਾ। ਬਾਕੀ ਅਸੀਂ ਵੈਰੀਫਾਈ ਕਰਦੇ ਹਾਂ ਕੀ ਕੀ ਚੋਰੀ ਹੋਇਆ, ਇਹਨਾਂ ਨੂੰ ਪੁੱਛਦੇ ਪਏ ਹਾਂ ਵੀ ਕੀ ਚੋਰੀ ਹੋਇਆ, ਕਿੱਦਾਂ ਹੋਇਆ, ਵੀ ਉਹ ਸਾਰੇ ਦੱਸਦੇ ਪਏ ਨੇ।
ਸੀਸੀਟੀਵੀ ਕੈਮਰਾ ਵਗੈਰਾ?
ਕੁਛ ਕਿ ਕਿੰਨੀ ਕੁ ਚੋਰੀ ਹੋਈ ਹੈ ਘਰ?
ਨਹੀਂ, ਅਜੇ ਪੁੱਛ ਰਹੇ ਹਾਂ ਜੀ, ਉਹ ਗਿਣਦੇ ਪਏ ਨੇ, ਦੱਸਦੇ ਨੇ।
ਕੋਈ ਕੈਮਰੇ ਵਗੈਰਾ ਲੱਗੇ ਹੋਏ ਸੀ?
ਹਾਂ, ਕੈਮਰੇ ਲੱਗੇ ਨੇ, ਉੱਥੇ ਤਾਂ ਨਹੀਂ ਲੱਗੇ ਉਹਨਾਂ ਦੇ ਕੈਮਰੇ। ਉਹ ਕਹਿੰਦੇ ਵੀ ਸਾਡੇ ਕੈਮਰੇ ਕੱਲ੍ਹ ਦੇ ਬੰਦ ਆ। ਇਹ ਵੀ ਦੇਖ ਰਹੇ ਕਿਉਂ ਬੰਦ ਆ। ਕੈਮਰੇ ਤਾਂ ਲੱਗੇ ਨੇ ਬਹੁਤ, ਪਰ ਇਹ ਕਹਿੰਦੇ ਬੰਦ ਆ।
ਮੌਕੇ ਤੇ ਫੋਰੈਂਸਿਕ ਟੀਮ ਆਇਆ, ਡੌਗ ਸਕੁਆਡ?
ਹਾਂ, ਆ ਗਏ, ਆ ਗਏ, ਸਾਰੇ ਆ ਗਏ।